ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy farm Moga ਤੇ। ਅੱਜ ਦੀ ਵੀਡੀਓ ਪਿੰਡ ਫੂਲੇਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਹੈ। ਅੱਜ ਬਾਈ ਦੀ ਇੱਕ ਗੱਡੀ ਸੇਲ ਹੈ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ YouTube channel ਨੂੰ।
ਹਾਂ, ਐਡਰੈਸ ਦੱਸ ਦਿਓ ਜੀ ਆਪਣਾ।
ਆਪਣਾ ਐਡਰੈਸ ਆ ਬਾਈ ਜੀ ਫੂਲੇਵਾਲਾ ਪਿੰਡ ਆ, ਮੋਗਾ ਡਿਸਟ੍ਰਿਕਟ, ਤਹਿਸੀਲ ਬਾਘਾ ਪੁਰਾਣਾ ਚ।
ਠੀਕ, ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਤਿਰਾਸੀ ਪੰਦਰਾਂ ਚਾਰ ਤਿਰਾਸੀ ਬਾਈ ਜੀ।
ਠੀਕ ਹੈ ਜੀ। ਤੇ ਗੱਡੀ ਦੀ ਕੀ ਡਿਟੇਲ ਹੈ ਜੀ?
ਇਹ ਚ ਬਾਈ ਜੀ ਬਲੈਰੋ ਡੀ I engine ਹੈਗਾ।
ਹਾਂਜੀ।
ਤੇ ਇਹਦੇ ਦੋ ਪਚਾਨਵੇਂ ਚੌੜੇ ਟਾਇਰ ਪਏ ਹੋਏ ਆ।
ਠੀਕ ਹੈ ਜੀ।
ਤੇ ਪੰਜ ਗੇਅਰ ਆ ਬਾਈ ਜੀ ਇਹਦੇ।
ਠੀਕ ਹੈ ਜੀ।
ਬਾਕੀ ਵਿੱਚ ਕੰਸੋਲ ਕੰਸਾਲ ਲਾ ਕੇ ਪੂਰੀ ਵਧੀਆ ਤਿਆਰ ਹੋਈ ਵੀ ਆ।
ਠੀਕ ਹੈ ਜੀ।
ਹਾਂਜੀ, ਤੇ ਓਰੀਜਨਲ ਵੇਲੀ ਲੁੱਕ ਦੇ ਵਿੱਚ ਆ ਇਹ।
ਠੀਕ ਹੈ ਜੀ।
ਬਾਕੀ ਲਾਈਵ ਵੀ ਲੱਗੇ ਹੋਏ ਤੁਹਾਡੇ ਸਾਹਮਣੇ ਹੀ ਆ, ਤੇ ਇਹਦੇ ਸਾਰਾ ਸਮਾਨ ਜਿਹੜਾ ਇਹਦਾ ਹੁੱਡ, ਫਰੰਟ ਵਿੰਡਸ਼ੀਲਡ ਸਾਰਾ ਕੁਝ ਨਾਲ ਆ ਬਾਈ ਜੀ।
ਹਾਂਜੀ। ਠੀਕ ਹੈ ਜੀ। ਸਾਰਾ ਸਮਾਨ ਬਾਈ ਨਾਲ ਦੇਣਗੇ, ਦੇਖ ਸਕਦੇ ਹੋ ਤੁਸੀਂ।
ਦੋ ਹਜ਼ਾਰ ਸਤਾਈ ਤੱਕ ਪਾਸਿੰਗ ਆ ਬਾਈ ਇਹ।
ਦੋ ਹਜ਼ਾਰ ਸਤਾਈ ਤੱਕ ਪਾਸਿੰਗ ਗੱਡੀ ਦੀ। ਕਿੰਨੇ ਮਹੀਨਾ ਆ ਜੀ ਗੱਡੀ?
ਇਹ ਦੂਜੇ ਨਾਂ ਹੀ ਆ ਬਾਈ, ਆਪਣੇ ਨਾਂ ਹੈ।
ਠੀਕ ਹੈ ਜੀ।
ਆਪਣੇ ਆਪ ਦੇ ਨਾਂ ਹੈ। ਇਹਦਾ ਬੀਮਾ ਵੀ ਪਿਆ ਹੈ, ਦੋ ਹਜ਼ਾਰ ਸਤਾਈ ਤੱਕ ਪਾਸਿੰਗ ਆ, ਚਿੱਪ ਵਾਲੀ ਕਾਪੀ ਆ।
ਠੀਕ ਹੈ ਜੀ।
ਹਾਂਜੀ।
ਕਿਤੇ ਕਰ ਕੀ ਡਿਮਾਂਡ ਆ ਬਾਈ ਇਹਦੀ?
ਇਹਦਾ ਬਾਈ ਜੀ ਆਪਾਂ ਢਾਈ ਲੱਖ ਰੁਪਈਆ ਡਿਮਾਂਡ ਰੱਖੀ ਹੈ।
ਠੀਕ ਹੈ ਜੀ।
ਹਾਂਜੀ, ਬਾਕੀ ਮੌਕੇ ਤੇ ਨੈਗੋਸ਼ੀਏਟ ਕਰ ਦਾਂਗੇ।
ਠੀਕ ਹੈ ਜੀ।
ਜਿੰਨਾ ਹੋ ਸਕੇ ਓਨਾ ਮਾਣ ਤਾਣ ਕਰਾਂਗੇ।
ਠੀਕ ਹੈ ਜੀ। ਬਾਕੀ ਬਾਈ ਨਾਲ ਕਨੈਕਟ ਕਰ ਸਕਦਾ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ ਹੋਰ ਜਾਣਕਾਰੀ ਲਈ। ਸੋਹਣੀ ਸ਼ੇਪ 'ਚ ਤਿਆਰ ਕੀਤੀ ਗੱਡੀ। ਧੰਨਵਾਦ ਜੀ।